हेलो, राम राम साहब, जल्दी आओ। हाँ जी, बोलो। नमो नमः। प्रददन्तु मह्यं नमो नमः भगवते साम्ब सदाशिवाय नमः। ॐ नमो भगवते वासुदेवाय नमः। ॐ माल्यादीनि नमः। ॐ नमो भगवते वासुदेवाय। ॐ भगवते साम्ब सदाशिवाय नमः। ॐ भगवते साम्ब सदाशिवाय नमः। ॐ भगवते साम्ब सदाशिवाय नमः। ॐ नागेन्द्रहाराय त्रिलोचनाय भस्माङ्गरागाय महेश्वराय त्र्यम्बके अम्बालिके नमानि गजेन्द्र भगवते साम्ब सदाशिवाय नमः। चलो जल्दी, मारो। ॐ भगवते साम्ब सदाशिवाय नमः। ॐ भगवते साम्ब सदाशिवाय नमः।
ओम भगवते साम्बसदाशिवाय नमः। ओम भगवते साम्बसदाशिवाय नमः। ओम हेलो, राम राम साहब, जल्दी आओ। हाँ जी, बोलो। नमो नमः। चलो जी, चलो जल्दी जल्दी। ओम भगवते साम्बसदाशिवाय नमः।
आइए।
प्रददन्तु मह्यं नमो नमः भगवते साम्बसदाशिवाय नमः। ॐ नमो भगवते वासुदेवाय नमः। ॐ माल्यादीनि नमः। ॐ नमो भगवते वासुदेवाय। ॐ भगवते साम्बसदाशिवाय नमः। ॐ भगवते साम्बसदाशिवाय नमः। ॐ भगवते साम्बसदाशिवाय नमः। चलो। ॐ नागेन्द्रहाराय त्रिलोचनाय भस्माङ्गरागाय महेश्वराय सर्वाङ्गे त्र्यम्बके अम्बालिके नमानि गजेन्द्र भगवते साम्बसदाशिवाय नमः। चलो जल्दी। मारो। ओम भगवते साम्बसदाशिवाय नमः। ओम भगवते साम्बसदाशिवाय नमो नमः।
ॐ भगवते साम्बसदाशिवाय नमः।
ਓਮ ਜੈ ਓਮ ਭਗਵਤੇ ਸਾਂਬ ਸਦਾ ਸ਼ਿਵਾਏ ਨਮः। ਓਮ ਜੈ ਭਗਵਤੇ ਸਾਂਬ ਸਦਾ ਸ਼ਿਵਾਏ ਨਮः।
ਇਹਨੂੰ ਪਾਣੀ ਨਾ ਜ਼ਿਆਦਾ ਲਾਈਂ ਮਿਰਚਾਂ ਨੂੰ।
ਆ ਸ਼ੰਕਰ ਮਹਾਰਾਜ ਜੀ ਦੇ ਵਿਆਹ ਦੇ ਰੂਪ ਵਿੱਚ ਮਨਾਉਂਦੇ ਆ। ਅੱਜ ਸੰਗਤਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਆ। ਤੁਸੀਂ ਵੇਖੋ, ਥਾਂ ਥਾਂ ਤੇ ਜੰਡਿਆਲਾ ਗੁਰੂ ਨਗਰੀ ਦੇ ਵਿੱਚ ਥਾਂ ਥਾਂ ਤੇ ਸਵੇਰ ਤੋਂ ਹੀ ਇੱਥੇ ਤੁਸੀਂ ਮੰਦਰ ਦੇ ਵਿੱਚ ਵੇਖੋ, ਲੋਕੀ ਭੋਗ ਲਗਾਉਣ ਵਾਸਤੇ ਲੰਗਰ ਲੈ ਕੇ ਆ ਗਏ, ਜਿਹੜਾ ਕਿ ਅਜੇ ਲਗਭਗ 9, 9:30 ਦਾ ਟਾਈਮ ਆ ਤੇ ਲੰਗਰ ਜਿਹੜੇ ਆ ਸ਼ੁਰੂ ਹੋ ਗਏ ਆ। ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ, ਤੁਸੀਂ ਇਹ ਵੇਖੋ, ਜਿਹੜਾ ਲੰਗਰ ਬਣ ਕੇ ਤਿਆਰ ਹੋ ਗਿਆ, ਸੰਗਤ ਕਦੋਂ ਦੀ ਲੱਗੀ ਹੋਊਗੀ ਵਰਤਾਉਣ ਵਾਸਤੇ ਲੰਗਰ। ਉਹ ਬੜਾ ਉਤਸ਼ਾਹ ਆ ਸੰਗਤਾਂ ਦੇ ਵਿੱਚ, ਮੰਦਰਾਂ ਦੇ ਵਿੱਚ ਭੀੜਾਂ ਲੱਗੀਆਂ ਨੇ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਵਰਤ ਵੀ ਕਰਦੀਆਂ ਨੇ ਸ਼ੰਕਰ ਮਹਾਰਾਜ ਦਾ, ਜਿਨ੍ਹਾਂ ਨੇ ਸਵੇਰ ਨੂੰ ਰੋਟੀ ਖਾਣੀ ਆ, ਅੱਜ ਕੁਛ ਨਹੀਂ ਖਾਣਾ। ਕਈ ਫਲਾਂ ਤੇ ਵਰਤ ਰੱਖਦੇ ਆ, ਕਈ ਬਿਨਾਂ ਲੂਣ ਤੋਂ ਰੱਖਦੇ ਆ, ਕਈ ਤਰ੍ਹਾਂ ਦੇ ਵਰਤ ਆ। ਸਭ ਸੰਗਤਾਂ ਆਪੋ ਆਪਣੇ ਸ਼ਰਧਾ ਦੇ ਨਾਲ ਜਿਹੜਾ ਵਾ ਇਹ ਤਿਉਹਾਰ ਮਨਾ ਰਹੀਆਂ ਵਾ। ਅਸੀਂ ਸ਼ਹਿਰ ਵਾਸੀਆਂ ਨੂੰ ਇਸ ਸ਼ੁਭ ਤਿਉਹਾਰ ਦੀ ਲੱਖ ਲੱਖ ਵਧਾਈ ਦਿੰਦੇ ਹਾਂ।
ਅੱਜ ਦੇ ਇਸ ਮੰਦਿਰ ਬਾਰੇ ਇਤਿਹਾਸ ਦੱਸੋ ਥੋੜਾ।
ਇਹ ਜਿਹੜਾ ਇਤਿਹਾਸ ਦੇ ਬਾਰੇ ਅਸੀਂ ਜ਼ਿਆਦਾ ਨਹੀਂ ਜਾਣਦੇ।
ਮੰਦਿਰ ਦਾ।
ਮੰਦਰ ਦਾ ਇਤਿਹਾਸ ਤੇ ਬਹੁਤ ਹੈ ਜੀ, 100 ਸਾਲ ਤੋਂ ਵੀ ਜ਼ਿਆਦਾ ਪੁਰਾਣਾ ਮੰਦਰ ਹੈ ਜੀ। ਇਹ ਡਾਲੀਆਣਾ ਮੰਦਰ ਆ, ਸ਼੍ਰੀ ਰਘੁਨਾਥ ਮੰਦਰ ਵੈਸੇ ਇਹਦਾ ਨਾਂ ਹੈ, ਉਤਰਾਂ ਨੂੰ ਡਾਲੀਆਣਾ ਮੰਦਰ ਕਹਿੰਦੇ ਆ। ਸਰਾਂ ਰੋਡ ਦੇ ਰਸਤੇ 'ਚ ਆਉਂਦਿਆਂ ਇਹ ਸਥਿਤ ਆ ਤੇ ਇਹ ਬਹੁਤ ਪ੍ਰਾਚੀਨ ਮੰਦਰ ਆ। ਇਹਦਾ ਸ਼ਿਵਾਲਾ ਵਾ ਬਹੁਤ ਪ੍ਰਾਚੀਨ ਆ। ਇੱਥੋਂ ਦੇ ਜਿਹੜੇ ਹੁਣ ਪ੍ਰਧਾਨ ਬਣੇ ਸਾਹਿਲ ਸ਼ਰਮਾ ਜੀ, ਉਹ ਮੰਦਰ ਦੀ ਰੂਪਰੇਖਾ ਨੂੰ ਬਦਲ ਰਹੇ ਆ। ਇਹ ਬੜਾ ਨਵੀਨੀਕਰਨ ਮੰਦਰ ਦਾ ਜਿਹੜਾ ਵਾ ਹੋ ਰਿਹਾ ਵਾ। ਤੁਸੀਂ ਇੱਕ ਦੋ ਸਾਲਾਂ 'ਚ ਵੇਖੋਗੇ, ਇਹ ਮੰਦਰ ਜਿਹੜਾ ਵਾ ਤੁਹਾਨੂੰ ਬੜਾ ਵੱਖਰੇ ਤਰੀਕੇ ਦਾ ਦਿਖੂਗਾ। ਦੁਨੀਆ ਦੇ ਮੰਦਰਾਂ ਦੇ ਵਿੱਚੋਂ ਨੰਬਰ 1 ਮੰਦਰ ਆਊਗਾ ਇਹ।
ਇਹ ਪੁਰਾਣਾ ਤਲਾਬ ਵੀ ਹੈਗਾ ਸੀ ਇੱਥੇ ਜਿਹੜਾ ਹੁਣ?
ਹਾਂਜੀ, ਇਹ ਤਲਾਅ ਅਜੇ ਵੀ ਹੈਗਾ ਵਾ ਜੀ। ਇਹ ਮੰਦਰ ਦੇ ਇੱਧਰਲੇ ਸਾਈਡ ਦੇ ਉੱਤੇ ਮਤਲਬ ਤਲਾਅ ਹੈਗਾ ਵਾ, ਉਹਦਾ ਵੀ ਜਿਹੜਾ ਵਾ ਨਵੀਨੀਕਰਨ ਹੋਣਾ ਵਾ। ਥੋੜਾ ਸਮਾਂ ਲੱਗੂਗਾ, ਤੁਹਾਨੂੰ ਪਤਾ ਐਡਾ ਵੱਡਾ ਪ੍ਰੋਜੈਕਟ ਆ, ਇਹਨੂੰ ਕਰਨ ਲੱਗਿਆਂ ਥੋੜਾ ਬਹੁਤਾ ਸਮਾਂ ਤੇ ਲੱਗਦਾ ਹੀ ਆ। ਬਾਕੀ ਇਹ ਜਿਹੜਾ ਤਲਾਬ ਆ ਪਿੱਛੇ ਹੈਗਾ ਵਾ, ਅਜੇ ਵੀ ਹੈਗਾ ਵਾ।
ਬਿਲਕੁਲ ਜੀ, ਅਸੀਂ ਹੋਰ ਵੀ ਸੰਗਤਾਂ ਕੀ ਗੱਲਬਾਤ। ਗੁਰਿੰਦਰ ਸਿੰਘ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਅੱਜ ਬਹੁਤ ਵੱਡਾ ਦਿਨ ਹੈ, ਮਹਾਸ਼ਿਵਰਾਤਰੀ। ਔਰ ਤੇ ਡਾਲੀ ਵਾਲੇ ਮੰਦਿਰ 'ਚ ਮਨਾਇਆ ਜਾ ਰਿਹਾ। ਬੜੀ ਭਾਰੀ ਮਤਲਬ ਕਿ ਸੰਗਤਾਂ ਇੱਥੇ ਇਕੱਠੀਆਂ ਹੋਈਆਂ ਹੁਣ ਮੱਥਾ ਟੇਕਣ ਵਾਸਤੇ।
ਔਰ ਸੰਗਤਾਂ ਆ ਰਹੀਆਂ ਨੇ, ਮੱਥਾ ਟੇਕ ਕੇ ਜਾ ਰਹੀਆਂ ਨੇ, ਆਨੰਦ ਬੱਝਾ।
ਅੱਜ ਜਿਹੜਾ ਦਿਹਾੜਾ ਵਾ, ਕਿਸ ਤਰ੍ਹਾਂ ਮਨਾ ਰਹੇ ਜੀ?
ਅੱਜ ਦਾ ਜਿੱਦਾਂ ਸ਼ਿਵਰਾਤਰੀ ਦਾ ਤਿਉਹਾਰ ਆ, ਸ਼ਿਵ ਜੀ ਪਾਰਵਤੀ ਦੇ ਵਿਆਹ ਦੇ ਰੂਪ 'ਚ ਮਨਾਇਆ ਜਾਂਦਾ ਹੈ। ਬੜਾ ਹੀ ਮਤਲਬ ਉਤਸ਼ਾਹ ਵਾ ਲੋਕਾਂ ਦੇ ਵਿੱਚ ਤੇ ਲੋਕ ਸਵੇਰ ਤੋਂ ਹੀ ਮਤਲਬ ਆ ਕੇ ਇੱਥੇ ਆਪਣਾ ਪੂਜਾ ਅਰਚਨਾ ਕਰ ਰਹੇ ਆ, ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਆ ਤੇ ਜਲ ਦਾ ਅਭਿਸ਼ੇਕ ਕਰਦੇ, ਬਿਲ ਪੱਤੇ ਚੜਾ ਰਹੇ ਆ। ਤੇ ਦੇਖ ਸਕਦੇ ਕਿ ਸੰਗਤ ਕਿੱਡੀ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਕੇ ਮਤਲਬ ਨਤਮਸਤਕ ਹੋ ਰਹੀ ਆ ਤੇ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀ ਹੈ।
ਸੰਗਤਾਂ 3 ਵਜੇ ਤੋਂ ਲੱਗੀਆਂ ਲਾਈਨਾਂ ਵਿੱਚ ਲੱਗ ਲੱਗ ਕੇ ਮੱਥਾ ਟੇਕ ਰਹੀਆਂ। ਤੁਸੀਂ ਕਿੰਨੇ ਵਜੇ ਆਏ ਆ?
ਮੈਂ ਤਾਂ ਮਤਲਬ ਸਵੇਰੇ 7 ਕੁ ਵਜੇ ਦਾ ਆਇਆ ਜਿੱਦਾਂ ਇੱਥੇ। ਤੇ ਇੱਥੇ ਸੰਗਤਾਂ ਮਤਲਬ ਸਵੇਰ ਤੋਂ ਹੀ ਸ਼ੁਰੂ ਹੋ ਜਾਂਦੀਆਂ, ਜਿੱਦਾਂ 5 ਵਜੇ ਤੋਂ ਸਵੇਰੇ ਸੰਗਤ ਸ਼ੁਰੂ ਹੋ ਜਾਂਦੀ ਹੈ, ਸਾਰਾ ਦਿਨ ਸੰਗਤ ਚੱਲਦੀ ਰਹਿਣੀ ਹੈ। ਰਾਤ ਨੂੰ ਇੱਥੇ ਸ਼ਿਵਰਾਤਰੀ ਦੀ ਪੂਜਾ ਹੁੰਦੀ ਹੈ, ਰਾਤ 12 ਵਜੇ ਤੱਕ ਫਿਰ ਇੱਥੇ ਸੰਗਤ ਮਤਲਬ ਪੂਰਾ ਅਭਿਸ਼ੇਕ ਹੁੰਦਾ ਇੱਥੇ ਤੇ ਸਾਰਾ ਮੰਦਿਰ 'ਚ ਕਰਦੇ ਆ। ਤੇ ਪੁਰਾਣਾ ਮੰਦਿਰ ਆ, ਬਹੁਤ ਪ੍ਰਾਚੀਨ ਮੰਦਿਰ ਆ, ਡਾਲੀਆਣਾ ਸ਼ਿਵ ਜੀ ਦਾ ਮੰਦਿਰ ਹੈ ਤੇ ਇੱਥੇ ਲੋਕ ਬਹੁਤ ਮਤਲਬ ਸ਼ਰਧਾ ਭਾਵਨਾ ਨਾਲ ਆਪਣਾ ਮੱਥਾ ਟੇਕਣ ਆਉਂਦੇ।
ਬਿਲਕੁਲ।
ਪਹਿਲਾਂ ਤੇ ਸਾਰੇ ਮੇਰੇ ਭੈਣ ਭਰਾਵਾਂ ਨੂੰ, suratepunjab, ਇੰਡੀਆ, ਦੇਸ਼ ਵਿਦੇਸ਼ਾਂ ਵਾਸਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਾਰੇ ਇੱਦਾਂ ਹੀ ਲੰਗਰ ਚੱਲਦਾ ਵਾ, ਭੰਡਾਰਾ। ਕੱਲ੍ਹ ਵੀ ਆਪਣੇ ਕੋਈ ਸਾਥੀ ਉਹਨਾਂ ਨੇ ਲਗਾਇਆ, ਇੱਦਾਂ ਹੀ ਅੱਜ ਸਾਰੀ ਟੀਮ ਹੈ ਸਾਡੀ, ਅੱਜ ਸਾਡੇ ਵੱਲੋਂ ਲੱਗ ਰਿਹਾ ਵਾ। ਤੇ ਇੱਦਾਂ ਹੀ 5-7 ਦਿਨ ਲਗਾਤਾਰ ਇੱਥੇ ਲੰਗਰ ਚੱਲਦਾ ਸ਼ਿਵਰਾਤਰੀ ਦਾ ਇੱਥੇ ਮੰਦਿਰ 'ਚ। 2 ਵਜੇ ਤੋਂ ਇੱਥੇ ਆਰਤੀ ਚੱਲ ਰਹੀ, ਸ਼ਿੰਗਾਰ ਹੋਇਆ ਤੇ ਸਵੇਰੇ 2 ਵਜੇ ਤੋਂ ਹੀ ਲਗਾਤਾਰ ਸੰਗਤ ਚੱਲ ਰਹੀ ਆ। ਤੁਸੀਂ ਵੇਖੋ, ਲਾਈਨਾਂ ਲੱਗ ਕੇ ਅੰਦਰ ਜਾ ਰਹੇ ਆ। ਬਾਕੀ ਇੱਥੇ ਪਰਮਾਤਮਾ ਦੀ ਬਹੁਤ ਕਿਰਪਾ ਵਾ ਜੀ। ਇੱਥੇ ਤੁਸੀਂ ਜੋ ਵੀ ਮੰਗੋ, ਸ਼ਰਧਾ ਨਾਲ ਆਓ ਤੇ ਤੁਹਾਨੂੰ ਸਭ ਕੁਝ ਮਿਲਦਾ ਵਾ ਜੀ।
ਮੁਬਾਰਕਾਂ ਸਾਰੇ ਜੰਡਿਆਲਾ ਵਾਸੀ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਕੀ ਲੰਗਰ ਚੱਲ ਰਿਹਾ ਵਾ, ਸਾਰੇ ਲੋਕਾਂ 'ਚ ਉਤਸ਼ਾਹ ਦਾ ਮਾਹੌਲ ਆ ਤੇ ਬਹੁਤ ਬਹੁਤ ਮੁਬਾਰਕਾਂ।
ਭੋਲੇ ਸ਼ੰਕਰ ਜੀ ਦੇ ਬਹੁਤ ਭਗਤ ਨੇ ਔਰ ਬਹੁਤ ਕੁਛ ਕਰਦੇ ਨੇ ਤੇ ਬੜੇ ਹਰ ਸਾਲ ਲੰਗਰ ਲਾਉਂਦੇ ਨੇ ਔਰ ਹਰ ਇੱਕ ਦੀ ਮਦਦ ਕਰਨ ਵਾਲੇ ਬੰਦੇ ਨੇ। ਇਸ ਕਰਕੇ ਅਸੀਂ ਸਾਰੇ ਇਕੱਠੇ ਚੱਲਦੇ ਹਾਂ ਤੇ ਇੱਥੋਂ ਤੱਕ ਪਹੁੰਚੇ ਹਾਂ। ਪਰਮਾਤਮਾ ਸਭ ਨੂੰ ਤਰੱਕੀ ਬਖਸ਼ੇ ਔਰ ਸਭ ਨੂੰ ਨਾਲ ਜੋੜ ਕੇ।